ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਜਿਹੜਾ ਆਪਣਾ ਪਾਰਟ ਅੱਜ ਅਪਲੋਡ ਕਰਨਾ ਸੀਗਾ ਬੈਕ ਸਾਈਡ ਦਾ, ਉਹ ਐਕਚੁਅਲੀ ਥੋੜ੍ਹਾ ਜਿਹਾ ਟਾਈਮ ਦਾ ਪ੍ਰੋਬਲਮ ਕਰਕੇ ਉਹ ਬਣ ਨਹੀਂ ਪਾਇਆ ਜੇ, ਥੋੜ੍ਹਾ ਜਿਹਾ ਰਹਿੰਦਾ, ਉਹ ਆਪਾਂ ਸ਼ਾਮ ਨੂੰ ਅਪਲੋਡ ਕਰਾਂਗੇ। ਤੁਸੀਂ ਪਹਿਲਾਂ ਇਹਦੀ ਫਰੰਟ ਸਾਈਡ ਚੈੱਕ ਕਰ ਲਓ। ਫਰੰਟ ਸਾਈਡ ਹੈ ਜਿਹੜੀ ਇਹਦੀ ਆਪਾਂ ਬਣਾ ਚੁੱਕੇ ਹਾਂ ਅਤੇ ਬੈਕ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਆਪਾਂ ਇੰਨੀ ਬਣਾ ਲਈ ਆ, ਸਿਰਫ ਇਹਦੇ ਥੋੜ੍ਹਾ ਜਿਹਾ ਰਹਿੰਦਾ ਗਾ, ਉਹ ਤੁਹਾਨੂੰ ਬਣਾ ਬਣਾ ਕੇ ਆਪਾਂ ਨੈਕਸਟ ਪਾਰਟ ਹੈ ਕਿੱਦਾਂ ਆਪਾਂ ਗਲਾ ਬਣਾਉਣਾ, ਕਿੱਦਾਂ ਆਪਾਂ ਮੋਢੇ ਰੱਖਣੇ ਆ, ਉਹ ਆਪਾਂ ਵੀਡੀਓ ਜਿਹੜੀ ਹੈ ਇਹਦੀ ਜਿਹੜੀ ਹੈਗੀ back side ਉਹ ਵੀ ਆਪਾਂ ਜਿਹੜੀ ਹਾਫ ਰੈਡੀ ਕਰ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਅਤੇ ਬਸ ਥੋੜ੍ਹਾ ਜਿਹਾ ਰਹਿੰਦਾ ਗਾ, ਉਹ ਆਪਾਂ ਜਿਹੜਾ ਪਾਰਟ ਹੈ ਉਹ ਸ਼ਾਮ ਨੂੰ ਅਪਲੋਡ ਕਰਾਂਗੇ। ਇਹਦਾ ਨੈਕਸਟ ਪਾਰਟ ਕਿੱਦਾਂ ਆਪਾਂ ਇਹਦੀ ਗਲੇ ਦੀ ਗੋਲਾਈ ਬਣਾਵਾਂਗੇ, ਕਿੱਦਾਂ ਆਪਾਂ ਇਹਦੀ ਮੋਢੇ ਦੀ ਘਟਾਵਾਂਗੇ, ਕਿੱਦਾਂ ਆਪਾਂ ਇਹਦੇ ਮੋਢੇ ਨੂੰ ਘਟਾਉਣਾ ਗਾ, ਠੀਕ ਹੈ। ਅਤੇ ਤੁਸੀਂ ਬਾਹਾਂ ਚੈੱਕ ਕਰ ਚੁੱਕੇ ਹੋ, ਜਿਹੜੀ ਹੈਗੀ ਆਪਾਂ ਬਾਂਹ ਹੈਗੀ ਇੱਕ ਤਾਂ ਆਪਾਂ ਰੈਡੀ ਕਰ ਚੁੱਕੇ ਹਾਂ, ਠੀਕ ਹੈ। ਆਹ ਤੁਸੀਂ ਦੇਖ ਸਕਦੇ ਹੋ ਇੱਕ ਬਾਂਹ ਨੂੰ ਆਪਾਂ ਰੈਡੀ ਕਰ ਲਿਆ, ਠੀਕ ਹੈ। ਇੱਕ ਬਾਂਹ ਤਾਂ ਆਪਾਂ ਰੈਡੀ ਕਰ ਹੀ ਚੁੱਕੇ ਹਾਂ, ਤੁਹਾਨੂੰ ਦਿਖਾ ਚੁੱਕੇ ਹਾਂ, ਠੀਕ ਹੈ। ਤਾਂ ਜਿਹੜੀ ਹੈਗੀ ਦੂਸਰੀ ਬਾਂਹ ਵੀ ਆਪਾਂ ਇਹਦੀ ਲਗਾ ਰੱਖੀ ਹੈ, ਬਸ ਇਹਦਾ ਸਿਰਫ ਘਟਾਉਣ ਵਾਲੇ ਰਹਿੰਦੇ ਆ, ਜਦੋਂ ਘਟਾਉਣੀ ਹੋਏ ਉਹ ਵੀ ਤੁਹਾਨੂੰ ਆਪਾਂ ਦੁਬਾਰਾ ਦੱਸ ਦਾਂਗੇ ਦੋਨਾਂ ਬਾਹਾਂ ਨੂੰ ਇੱਕੋ ਜਿਹਾ ਕਿੱਦਾਂ ਕਰਨਾ ਗਾ, ਠੀਕ ਹੈ। ਤਾਂ ਜਿਹੜੀ ਇਹਦੀ ਹੈਗੀ ਫਰੰਟ ਸਾਈਡ ਹੈ ਇਹ ਆਪਣੀ ਰੈਡੀ ਹੋ ਹੀ ਚੁੱਕੀ ਹੈ ਅਤੇ ਬੈਕ ਸਾਈਡ ਵਾਲਾ ਜਿਹੜਾ ਪਾਰਟ ਆ ਉਹ ਅੱਜ ਆਪਾਂ ਸ਼ਾਮ ਨੂੰ ਅਪਲੋਡ ਕਰ ਦਾਂਗੇ। ਤਾਂ ਆਪਣੀ ਵੀਡੀਓਜ਼ ਨੂੰ, ਆਪਣੇ ਪਾਰਟਸ ਨੂੰ, ਸਕੀਵੀ ਵਾਲੇ ਪਾਰਟਸ ਨੂੰ ਇੱਦਾਂ ਹੀ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਇੱਦਾਂ ਹੀ ਪਿਆਰ ਦਿੰਦੇ ਰਹੇ ਤਾਂ ਆਪਾਂ ਇੱਕ ਜਿਹੜੀ ਹੈਗੀ ਇੱਕ ਬਲਾਊਜ਼ ਹੈ ਜਿਹੜਾ ਫਲਾਵਰਸ ਵਾਲਾ ਉਹ ਸਟਾਰਟ ਕਰ ਰਹੇ ਹਾਂ ਅਤੇ ਉਹਦੇ ਫਲਾ ਬਾਕੀ ਸਾਰਾ ਉਹ 'ਚ ਸਿੱਧਾ ਸਿੱਧਾ ਬੁਣਿਆ ਜਾਂਦਾ, ਸਿਰਫ ਉਹਦੇ ਵਿੱਚ ਫਲਾਵਰ ਹੀ ਪੈਂਦੇ ਆ। ਅਤੇ ਉਹ ਫਲਾਵਰ ਨੂੰ ਕਿੱਦਾਂ ਬਣਾਉਣਾ ਗਾ ਅਤੇ ਕਿੱਦਾਂ ਆਪਾਂ ਜਿਹੜਾ ਹੈਗਾ ਬਲਾਊਜ਼ ਸਟਾਰਟ ਕਰਨਾ, ਕਿੱਦਾਂ ਆਪਾਂ ਉਹਦੀ ਗਲੇ ਦੀ ਗੋਲਾਈ ਬਣਾਉਣੀ ਹੈ, ਉਹ ਵੀ ਆਪਾਂ ਸਾਰਾ ਪਾਰਟ 'ਚ ਅਪਲੋਡ ਕਰਾਂਗੇ। ਜਦੋਂ ਇੱਦਾਂ ਹੀ ਤੁਸੀਂ ਪਾਰਟਸ ਨੂੰ ਪਿਆਰ ਦਿੰਦੇ ਰਹੇ ਤਾਂ ਆਪਾਂ ਉਹਦੇ ਲਈ ਬਹੁਤ ਜ਼ਿਆਦਾ, ਠੀਕ ਹੈ। ਇਹਦੀ ਆਪਾਂ ਬੈਕ ਸਾਈਡ ਵੀ ਜਿਹੜੀ ਹੈਗੀ ਰੈਡੀ ਕਰ ਰਹੇ ਹਾਂ, ਤਾਂ ਤੁਹਾਨੂੰ ਆਪਾਂ ਨੈਕਸਟ ਪਾਰਟ 'ਚ ਦਿਖਾਵਾਂਗੇ ਅਤੇ ਸ਼ਾਮ ਨੂੰ ਉਹ ਪਾਰਟ ਜਿਹੜਾ ਜਿਹੜਾ ਹੈਗਾ ਅਪਲੋਡ ਕਰਾਂਗੇ। ਇੱਦਾਂ ਹੀ ਆਪਣੀ ਵੀਡੀਓਸ ਨੂੰ ਪਿਆਰ ਦਿੰਦੇ ਰਹੋ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਭੈਣ ਨੇ ਅੱਜ ਰਾਤ ਜਿਹੜਾ ਹੈਗਾ ਸਪੈਸ਼ਲ ਕਮੈਂਟ ਕੀਤਾ ਸੀ ਕਿ ਭੈਣੇ ਤੁਹਾਡਾ ਦੱਸਣ ਦਾ ਤਰੀਕਾ ਮੈਨੂੰ ਬਹੁਤ ਵਧੀਆ ਲੱਗਿਆ। ਉਸ ਭੈਣ ਦਾ ਬਹੁਤ ਬਹੁਤ ਧੰਨਵਾਦ, ਮੈਨੂੰ ਬੜੀ ਖੁਸ਼ੀ ਹੋਈ ਉਹ ਕਮੈਂਟ ਪੜ੍ਹ ਕੇ ਵੀ ਜਿਹੜੇ ਹੈਗੇ ਤੁਸੀਂ ਇੰਨਾ ਜ਼ਿਆਦਾ ਸਪੋਰਟ ਕਰ ਰਹੇ ਹੋ। ਕਮੈਂਟ, ਇੱਕ ਇੱਕ ਕਮੈਂਟ ਹੈ ਜਿਹੜਾ ਹੈਗਾ ਆਪਣੇ ਲਈ ਵੈਲਿਊ ਰੱਖਦਾ, ਕਿਉਂਕਿ ਉਹ ਅਗਲਾ ਹਰ ਇੱਕ ਆਪਦੇ ਕਮੈਂਟ 'ਚ ਇਮੋਸ਼ਨਸ ਲਿਖਦਾ। ਤਾਂ ਮੈਨੂੰ ਉਹ ਭੈਣ ਦਾ ਬਹੁਤ ਕਮੈਂਟ ਬਹੁਤ ਜ਼ਿਆਦਾ ਵਧੀਆ ਲੱਗਿਆ ਅਤੇ ਉਸ ਭੈਣ ਦਾ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੀ ਰਹੂੰਗੀ, ਕਮੈਂਟ ਕਰਦੇ ਰਹੋ। ਧੰਨਵਾਦ ਜੀ।